ਵਾਹਿਗੁਰੂ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਮਾਛੀ ਮਛੁਲੀ, ਆਪੇ ਪਾਣੀ ਜਾਲ। ਆਪੇ ਜਾਲ ਮਨਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੂਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ, ਕਵੀਆ ਤੂੰ ਹੈ, ਆਪੇ ਵੇਖ ਵੇਗਸ। ਰੰਗ ਰਤਾ ਮੇਰਾ ਸਾਹਿਬ, ਰਵ ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਮਹਾ ਭਉਜਲ ਮਾਹਿ ਤੁਲਹੁ, ਜਾ ਕੋ ਲਿਖਿਓ ਮਾਥ। ਡੂਬੇ ਨਾਮ ਬਿਨ ਘਣ ਸਾਥ, ਕਰਨ ਕਾਰਣ ਚਿਤ ਨਾ ਆਵੈ, ਦੇ ਕਰ ਰਾਖੈ ਹਾਥ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਆਓ ਅੱਜ 30ਵੇਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1007 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਡੂਬੇ ਨਾਮ ਬਿਨ ਘਣ ਸਾਥ, ਡੂਬੇ ਨਾਮ ਬਿਨ ਘਣ ਸਾਥ, ਕਰਨ ਕਾਰਣ ਚਿੱਤ ਨਾ ਆਵੈ, ਦੇ ਕਰ ਰਾਖੈ ਹਾਥ। ਉਹ ਵਾਹਿਗੁਰੂ ਜਿਹੜਾ ਆਪਣਾ ਹੱਥ ਦੇ ਕੇ ਸਾਰਿਆਂ ਦੀ ਰੱਖਿਆ ਕਰਦਾ ਹੈ, ਉਹ ਜੋ ਕਰਨ ਕਾਰਨ ਹੈ, ਉਹ ਵਾਹਿਗੁਰੂ ਚਿੱਤ ਦੇ ਵਿੱਚ ਨਹੀਂ ਆਉਂਦਾ, ਉਸ ਵਾਹਿਗੁਰੂ ਦੀ ਯਾਦ ਨਹੀਂ ਆਉਂਦੀ, ਉਹ ਵਾਹਿਗੁਰੂ ਦਾ ਸਿਮਰਨ ਨਹੀਂ ਕਰਦੇ। ਇਸ ਕਰਕੇ ਡੂਬੇ ਨਾਮ ਬਿਨ ਘਣ ਸਾਥ, ਘਣ ਬਹੁਤ ਜ਼ਿਆਦਾ, ਸਾਥ ਕਾਫਲੇ, ਪੂਰਾਂ ਦੇ ਪੂਰ, ਕਿਉਂਕਿ ਉਹ ਵਾਹਿਗੁਰੂ ਦਾ ਨਾਮ ਉਹਨਾਂ ਦੇ ਚਿੱਤ ਵਿੱਚ ਨਹੀਂ ਆਉਂਦਾ, ਜਿਹੜਾ ਕਿ ਸਦਾ ਹੀ ਆਪਣਾ ਹੱਥ ਦੇ ਕੇ ਰੱਖਦਾ ਹੈ। ਇਸ ਕਰਕੇ ਕਾਫਲੇ ਹੀ ਕਾਫਲੇ, ਪੂਰਾਂ ਦੇ ਪੂਰ ਹੀ ਡੁੱਬੇ ਜਾ ਰਹੇ ਹਨ। ਡੁੱਬੇ ਕਿੱਥੇ ਜਾ ਰਹੇ ਹਨ? ਇਸ ਸੰਸਾਰ ਸਮੁੰਦਰ ਦੇ ਵਿੱਚ ਡੁੱਬੇ ਜਾ ਰਹੇ ਹਨ। ਡੂਬੇ ਨਾਮ ਬਿਨ, ਕਿਉਂਕਿ ਉਹਨਾਂ ਦੇ ਅੰਦਰ ਉਸ ਵਾਹਿਗੁਰੂ ਦਾ ਨਾਮ ਨਹੀਂ ਵਸਿਆ ਹੋਇਆ। ਉਹ ਉਸ ਵਾਹਿਗੁਰੂ ਦੇ ਨਾਮ ਨੂੰ ਚੇਤੇ ਨਹੀਂ ਕਰਦੇ, ਉਸ ਵਾਹਿਗੁਰੂ ਦੇ ਗੁਣ ਨਹੀਂ ਗਾਉਂਦੇ। ਇਸ ਕਰਕੇ ਇਸ ਸੰਸਾਰ ਸਮੁੰਦਰ ਦੇ ਵਿੱਚ ਇਹ ਪੂਰਾਂ ਦੇ ਪੂਰ ਜੋ ਹਨ, ਇਹ ਡੁੱਬਦੇ ਜਾ ਰਹੇ ਹਨ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਉਹ ਵਾਹਿਗੁਰੂ, ਉਹ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ। ਉਸ ਦਾ ਨਾਮ ਜੋ ਹੈ, ਉਹ ਪਤਿਤਾਂ ਨੂੰ ਪਾਵਨ ਕਰ ਦਿੰਦਾ ਹੈ, ਪਵਿੱਤਰ ਕਰ ਦਿੰਦਾ ਹੈ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਅਤੇ ਉਹ ਵਾਹਿਗੁਰੂ ਅਨਾਥਾਂ ਦਾ ਨਾਥ ਹੈ, ਨਿਖਸਮਿਆਂ ਦਾ ਖਸਮ ਹੈ। ਮਹਾ ਭੌਜਲ ਮਾਹਿ ਤੁਲਹੋ, ਜਾ ਕੋ ਲਿਖਿਓ ਮਾਥ। ਮਹਾ ਭੌਜਲ, ਇਹ ਸੰਸਾਰ ਸਮੁੰਦਰ ਜੋ ਭਿਆਨਕ ਸਮੁੰਦਰ ਹੈ, ਇਸ ਸਮੁੰਦਰ ਦੇ ਵਿੱਚ ਤੁਲਹੋ, ਤੁਲਹੋ ਹੈ ਬੇੜੀ। ਤੁਲਹਾ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਸ਼ਤੀਰੀਆਂ ਨੂੰ ਜੋੜ ਕੇ, ਉਹਨਾਂ ਨੂੰ ਇਕੱਠੇ ਕਰਕੇ ਤੇ ਉਹਨਾਂ ਉੱਤੇ ਬੈਠ ਕੇ ਨਦੀ ਜਾਂ ਦਰਿਆ ਨੂੰ ਤਰਿਆ ਜਾਂਦਾ ਸੀ, ਉਹਨੂੰ ਕਹਿੰਦੇ ਸੀ ਤੁਲਹਾ। ਮਹਾ ਭੌਜਲ ਮਾਹੇ ਤੁਲਹੋ, ਇਸ ਭਿਆਨਕ ਸੰਸਾਰ ਸਮੁੰਦਰ ਦੇ ਵਿੱਚ ਉਹ ਵਾਹਿਗੁਰੂ ਜਹਾਜ਼ ਦੇ ਬਰਾਬਰ ਹੈ, ਤੁਲਹਾ ਦੇ ਬਰਾਬਰ ਹੈ। ਉਹ ਵਾਹਿਗੁਰੂ ਤਰਨ ਤਾਰਨ ਹੈ। ਜਾ ਕੋ ਲਿਖਿਓ ਮਾਥ, ਪਰ ਉਸ ਦੀ ਪ੍ਰਾਪਤੀ ਕਿਸ ਨੂੰ ਹੁੰਦੀ ਹੈ? ਜਿਸ ਦੇ ਮੱਥੇ ਉੱਤੇ ਪੂਰਬਲੇ ਕਰਮਾਂ ਕਰਕੇ ਲੇਖ ਲਿਖੇ ਹੋਏ ਹੋਣ। ਉਸ ਨੂੰ ਉਸ ਪਤਿਤ ਪਾਵਨ ਦੀ, ਉਸ ਅਨਾਥਾਂ ਦੇ ਨਾਥ ਦੀ, ਉਹ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਪਤਿਤ ਪਾਵਨ ਨਾਮ ਜਾ ਕੋ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਪਤਿਤ ਪਾਵਨ ਹਰ ਬਿਰਦ ਸਦਾਏ, ਇਕ ਤਿਲ ਨਹੀਂ ਭੰਨੈ ਘਾਲੇ। ਉਸ ਦਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਜਿਹੜੇ ਉਸ ਦੀ ਸ਼ਰਨ ਦੇ ਵਿੱਚ ਆ ਜਾਂਦੇ ਹਨ, ਉਹਨਾਂ ਨੂੰ, ਪਤਿਤਾਂ ਨੂੰ ਉਹ ਪਾਵਨ ਪਵਿੱਤਰ ਕਰ ਦਿੰਦਾ ਹੈ। ਇਹ ਉਸ ਵਾਹਿਗੁਰੂ ਦਾ ਸੁਭਾਅ ਹੈ, ਜਿਹੜੇ ਵੀ ਉਸ ਦੀ ਸ਼ਰਨ ਦੇ ਵਿੱਚ ਆਉਂਦੇ ਹਨ। ਇਸੇ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ, ਮਹਾ ਭਉਜਲ ਮਾਹਿ ਤੁਲਹੋ, ਜਾਂ ਕੋ ਲਿਖਿਓ ਮਾਥ। ਇਹ ਸੰਸਾਰ ਸਮੁੰਦਰ ਭਿਆਨਕ ਸਮੁੰਦਰ ਹੈ, ਪਰ ਇਸ ਨੂੰ ਤਰਿਆ ਜਾ ਸਕਦਾ ਹੈ ਉਸ ਵਾਹਿਗੁਰੂ ਦੇ ਨਾਲ ਜੁੜ ਕੇ, ਕਿਉਂਕਿ ਵਾਹਿਗੁਰੂ ਇੱਕ ਜਹਾਜ਼ ਦੀ ਨਿਆਈਂ ਹੈ, ਇੱਕ ਬੇੜੀ ਦੀ ਨਿਆਈਂ ਹੈ, ਤੁਲਹਾ ਦੀ ਨਿਆਈਂ ਹੈ, ਜਿਹੜੇ ਕਿ ਇਸ ਸੰਸਾਰ ਸਮੁੰਦਰ ਤੋਂ ਪਾਰ ਲਗਾ ਦਿੰਦੇ ਹਨ। ਇਹ ਸੰਸਾਰ ਸਮੁੰਦਰ ਕਿਹੋ ਜਿਹਾ ਹੈ? ਸਤਿਗੁਰੂ ਜੀ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ ਦੱਸਦੇ ਹਨ, ਤਿਤ ਸਰਵਰੜੈ ਭਈਲੇ ਨਿਵਾਸਾ। ਸਰਵਰੜੈ ਭਿਆਨਕ ਸਮੁੰਦਰ, ਤਿਤ ਸਰਵਰੜੈ ਭਈਲੇ ਨਿਵਾਸਾ, ਸਾਡਾ ਇਸ ਭਿਆਨਕ ਸਮੁੰਦਰ ਦੇ ਵਿੱਚ ਨਿਵਾਸ ਹੋਇਆ ਹੋਇਆ ਹੈ। ਪਾਣੀ ਪਾਵਕ ਤਿਨਹਿ ਕੀਆ। ਸਮੁੰਦਰ ਦੇ ਵਿੱਚ ਪਾਣੀ ਹੁੰਦਾ ਹੈ, ਪਰ ਇਸ ਭਿਆਨਕ ਸੰਸਾਰ ਸਮੁੰਦਰ ਦੇ ਵਿੱਚ ਉਸ ਵਾਹਿਗੁਰੂ ਨੇ ਪਾਣੀ ਦੀ ਜਗ੍ਹਾ ਦੇ ਉੱਤੇ ਤ੍ਰਿਸ਼ਨਾ ਦੀ ਅੱਗ ਪੈਦਾ ਕੀਤੀ ਹੋਈ ਹੈ। ਸਾਰੇ ਹੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜਦੇ ਜਾ ਰਹੇ ਹਨ। ਪਾਣੀ ਪਾਵਕ ਤਿਨਹਿ ਕੀਆ, ਪੰਕ ਜੂ ਮੋਹ। ਇਸ ਸੰਸਾਰ ਸਮੁੰਦਰ ਦੇ ਵਿੱਚ ਜੋ ਮੋਹ ਰੂਪੀ ਪੰਕ, ਪੰਕ ਚਿੱਕੜ ਹੈ, ਪੰਕ ਜੂ ਮੋਹ ਪਗ ਨਹੀਂ ਚਾਲੈ। ਜੀਵਾਂ ਦਾ ਇਸ ਮੋਹ ਰੂਪੀ ਚਿੱਕੜ ਦੇ ਵਿੱਚ ਪੱਗ, ਪੈਰ ਨਹੀਂ ਚੱਲ ਸਕਦਾ। ਹਮ ਦੇਖਾ ਤਾਂ ਡੂਬੀਅਲੇ। ਸਤਿਗੁਰੂ ਜੀ ਕਹਿੰਦੇ, ਅਸੀਂ ਦੇਖ ਰਹੇ ਹਾਂ, ਕਿ ਇਸ ਮੋਹ ਰੂਪੀ ਚਿੱਕੜ ਦੇ ਵਿੱਚ ਫਸ ਕੇ, ਇਸ ਤ੍ਰਿਸ਼ਨਾ ਰੂਪੀ ਅੱਗ ਦੇ ਸਮੁੰਦਰ ਦੇ ਵਿੱਚ ਇਹ ਜੀਵ ਡੁੱਬਦੇ ਜਾ ਰਹੇ ਹਨ। ਇਹੋ ਜਿਹਾ ਭਿਆਨਕ ਸਮੁੰਦਰ ਹੈ ਜਿਸ ਦੇ ਵਿੱਚੋਂ ਤਰਿਆ ਜਾ ਸਕਦਾ ਹੈ, ਪਰ ਤਰਦੇ ਕੌਣ ਹਨ? ਜੋ ਉਸ ਵਾਹਿਗੁਰੂ ਦੇ ਨਾਮ ਨੂੰ ਜਹਾਜ਼ ਬਣਾ ਲੈਂਦੇ ਹਨ, ਉਸ ਨੂੰ ਤੁਲਹਾ ਬਣਾ ਦਿੰਦੇ ਹਨ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦੇ ਹਨ, ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ। ਸੋ ਸਤਿਗੁਰੂ ਜੀ ਸਾਨੂੰ ਇੱਥੇ ਇਹ ਉਪਦੇਸ਼ ਕਰਦੇ ਹਨ, ਮਹਾ ਭੌਜਲ ਮਾਹੇ ਤੁਲਹੋ ਜਾਂ ਕੋ ਲਿਖਿਓ ਮਾਥ, ਡੂਬੇ ਨਾਮ ਬਿਨ ਘਣ ਸਾਥ, ਕਰਨ ਕਾਰਣ ਚਿਤ ਨਾ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਣ, ਹਰ ਨਾਮ ਅੰਮ੍ਰਿਤ ਪਾਥ। ਸਤਿਗੁਰੂ ਜੀ ਰਸਤਾ ਦੱਸਦੇ ਹਨ ਸਾਨੂੰ ਕਿ ਆਤਮਿਕ ਜੀਵਨ ਪ੍ਰਾਪਤ ਕਰਨ ਦਾ ਰਸਤਾ ਕੀ ਹੈ, ਜਿਸ ਰਸਤੇ ਉੱਤੇ ਚੱਲ ਕੇ ਅਸੀਂ ਆਤਮਿਕ ਜੀਵਨ ਪ੍ਰਾਪਤ ਕਰ ਲਈਏ। ਸਾਧ ਸੰਗਤ ਗੁਣ ਉਚਾਰਨ, ਸਾਧ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਉਚਾਰਨੇ, ਉਸ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਕੀਰਤੀ ਕਰਨੀ ਹੈ, ਗੁਣ ਉਚਾਰਨੇ ਹਨ ਸਤਿਗੁਰੂ ਜੀ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਦੇ ਰਾਹੀਂ, ਕਿਉਂਕਿ ਇਹ ਬਾਣੀ ਜੋ ਹੈ ਸਾਰੀ, ਇਹ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਹੀ ਕਰਦੀ ਹੈ, ਉਸ ਵਾਹਿਗੁਰੂ ਦੇ ਗੁਣ ਹੀ ਗਾਉਂਦੀ ਹੈ। ਇਸ ਕਰਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ। ਸਾਧ ਸੰਗਤ ਗੁਣ ਉਚਾਰਨ ਹਰ ਨਾਮ, ਅਤੇ ਸਾਧ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨਾ, ਉਸ ਵਾਹਿਗੁਰੂ ਦਾ ਸਿਮਰਨ ਕਰਨਾ, ਉਸ ਵਾਹਿਗੁਰੂ ਦੀ ਕੀਰਤੀ ਕਰਨੀ। ਅੰਮ੍ਰਿਤ ਪਾਥ, ਪਾਥ ਰਸਤਾ, ਇਹ ਹੀ ਆਤਮਿਕ ਜੀਵਨ ਪ੍ਰਾਪਤੀ ਕਰਨ ਦਾ ਰਸਤਾ ਹੈ ਕਿ ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨਾ। ਇਸੇ ਕਰਕੇ ਆਪਾਂ ਸੋਹਿਲਾ ਸਾਹਿਬ ਪੜ੍ਹਦੇ ਹਾਂ, ਉਸ ਦੇ ਵਿੱਚ ਵੀ ਸਤਿਗੁਰੂ ਸ਼ੁਰੂ ਦੇ ਵਿੱਚ ਹੀ ਸਾਨੂੰ ਉਪਦੇਸ਼ ਕਰਦੇ ਹਨ, ਜੈ ਘਰ ਕੀਰਤ ਆਖੀਐ, ਜੈ ਘਰ ਕੀਰਤ ਆਖੀਐ, ਜਿਸ ਘਰ ਦੇ ਵਿੱਚ ਅਰਥਾਤ ਸਤਸੰਗ ਦੇ ਵਿੱਚ ਉਸ ਵਾਹਿਗੁਰੂ ਦੀ ਕੀਰਤੀ ਕਹੀ ਜਾਂਦੀ ਹੈ, ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਹਨ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਅਤੇ ਕਰਤੇ ਦੇ ਉਸ ਵਾਹਿਗੁਰੂ ਦੇ ਗੁਣਾਂ ਦੀ ਵਿਚਾਰ ਹੁੰਦੀ ਹੈ। ਤਿਤ ਘਰ ਗਾਵੋ ਸੋਹਿਲਾ, ਉਸ ਘਰ ਦੇ ਵਿੱਚ ਜਾ ਕੇ, ਸਤ ਸੰਗਤ ਦੇ ਵਿੱਚ ਜਾ ਕੇ ਸੋਹਿਲਾ ਗਾਵੋ। ਸੋਹਿਲਾ ਉਸ ਵਾਹਿਗੁਰੂ ਦੇ ਸਿਫਤ ਸਲਾਹ ਦਾ ਗੀਤ ਗਾਵੋ, ਅਰਥਾਤ ਸ਼ਬਦ ਗਾਵੋ, ਸ਼ਬਦ ਦੇ ਨਾਲ ਜੁੜੋ। ਤਿਤ ਘਰ ਗਾਵੋ ਸੋਹਿਲਾ, ਸਿਵਰਿਓ ਸਿਰਜਣਹਾਰੋ। ਅਤੇ ਉਹ ਜੋ ਸਿਰਜਣਹਾਰ ਹੈ, ਜਿਸ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਜੋ ਕਰਨ ਕਾਰਨ ਹੈ, ਉਸ ਨੂੰ ਸਿਮਰੋ, ਉਸ ਨੂੰ ਯਾਦ ਕਰੋ। ਉਹ ਹੀ ਸਾਧ ਸੰਗਤ। ਤੋ ਸਤਿਗੁਰੂ ਸਾਨੂੰ ਇੱਥੇ ਵੀ ਇਹੀ ਉਪਦੇਸ਼ ਕਰਦੇ ਹਨ ਕਿ ਸਤ ਸੰਗਤ ਜੋ ਹੈ, ਸਾਧ ਸੰਗਤ ਜੋ ਹੈ, ਉਸ ਦੇ ਵਿੱਚ ਗੁਣ ਉਚਾਰਨੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਸ਼ਬਦ ਦੇ ਰਾਹੀਂ ਕਰਨੀਆਂ ਤੇ ਉਸ ਵਾਹਿਗੁਰੂ ਦਾ ਨਾਮ ਉਚਾਰਨਾ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨਾ, ਇਹੀ ਅੰਮ੍ਰਿਤ ਪਾਥ ਆਤਮਿਕ ਜੀਵਨ ਦਾ ਰਸਤਾ ਹੈ, ਆਤਮਿਕ ਜੀਵਨ ਦੀ ਪ੍ਰਾਪਤੀ ਦਾ ਰਸਤਾ ਹੈ। ਸਾਧ ਸੰਗਤ ਗੁਣ ਉਚਾਰਨ ਹਰ ਨਾਮ ਅੰਮ੍ਰਿਤ ਪਾਥ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਰੇ ਹੀ ਕੰਮਾਂ ਤੋਂ ਸ੍ਰੇਸ਼ਟ ਕੰਮ ਕੀ ਹੈ? ਸਾਰੇ ਹੀ ਧਾਰਮਿਕ ਕੰਮ ਜੋ ਕਰਦੇ ਹਨ, ਧੂਫਾ ਦਿਖਾਉਂਦੇ ਹਨ, ਹੋਰ ਕਈ ਕੁਛ ਇਸ ਤਰ੍ਹਾਂ ਦੇ ਕੰਮ ਕਰਦੇ ਹਨ, ਉਹਨਾਂ ਤੋਂ ਸਭ ਤੋਂ ਸ੍ਰੇਸ਼ਟ ਕੰਮ ਕੀ ਹੈ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਉਸ ਵਾਹਿਗੁਰੂ ਦੀ ਕੀਰਤ ਹੀ ਕਰਨੀ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਸਤ ਸੰਗਤ ਦੇ ਵਿੱਚ ਆ ਕੇ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਾਰੇ ਹੀ ਕਰਮਾਂ ਤੋਂ ਸ੍ਰੇਸ਼ਟ ਕੰਮ ਇਹ ਹੈ ਕਿ ਸਤ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦਾ ਸਿਮਰਨ ਕਰਨਾ, ਉਸ ਵਾਹਿਗੁਰੂ ਦਾ ਨਾਮ ਜਪਣਾ, ਇਹੀ ਸਭ ਤੋਂ ਸ੍ਰੇਸ਼ਟ ਕੰਮ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜਿਸ ਦੇ ਪੂਰਬਲੇ ਕਰਮ ਜਾਗ ਪੈਂਦੇ ਹਨ, ਉਸ ਨੂੰ ਹੀ ਇਸ ਦੀ ਪ੍ਰਾਪਤੀ ਹੁੰਦੀ ਹੈ। ਕਰੋ ਕਿਰਪਾ ਮੁਰਾਰ ਮਾਧੋ, ਸੁਣ ਨਾਨਕ ਜੀਵੈ ਗਾਥ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਨਾਨਕ, ਦਾਸ ਆਪਣੇ ਉੱਤੇ ਕਿਰਪਾ ਕਰੋ। ਹੇ ਮੁਰਾਰੀ, ਹੇ ਮਾਧੋ, ਹੇ ਵਾਹਿਗੁਰੂ, ਆਪਣੇ ਦਾਸ ਤੇ ਕਿਰਪਾ ਕਰੋ। ਸੁਣ ਨਾਨਕ ਜੀਵੈ ਗਾਥ। ਗਾਥ, ਗਾਥਾ, ਕਹਾਣੀਆਂ, ਹਰ ਕੀਆਂ ਕਥਾ ਕਹਾਣੀਆਂ। ਸੁਣ ਗਾਥ, ਕਿ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ ਨਾਨਕ ਜੀਵੈ, ਕਿ ਦਾਸ ਸਦਾ ਹੀ ਜੀਵੈ, ਆਤਮਿਕ ਜੀਵਨ ਦੀ ਪ੍ਰਾਪਤੀ ਕਰਦਾ ਰਵੇ। ਜੀਣਾ ਕੀ ਹੈ? ਆਤਮਿਕ ਜੀਵਨ ਦੀ ਪ੍ਰਾਪਤੀ। ਜੀਣਾ ਇਹ ਨਹੀਂ ਕਿ ਜੋ ਜੀਂਦੇ ਹਾਂ ਕਿ ਸਾਹ ਆ ਰਹੇ ਹਨ ਜਾਂ ਮਰ ਗਿਆ, ਉਹ ਨਹੀਂ। ਜੀਵੇ ਦਾ ਮਤਲਬ ਹੈ ਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਣਾ, ਇਹੀ ਜੀਉਣਾ ਹੈ। ਇਸ ਕਰਕੇ ਸਤਿਗੁਰੂ ਇੱਥੇ ਸਾਨੂੰ ਉਪਦੇਸ਼ ਕਰਦੇ ਹਨ, ਕਰੋ ਕਿਰਪਾ ਮੁਰਾਰ ਮਾਧੋ, ਸੁਣ ਨਾਨਕ ਜੀਵੈ ਗਾਥ, ਕਿ ਦਾਸ ਤੁਹਾਡੀਆਂ ਸਿਫਤ ਸਲਾਹਾਂ ਸੁਣ ਕੇ ਆਤਮਿਕ ਜੀਵਨ ਦੀ ਸਦਾ ਪ੍ਰਾਪਤੀ ਕਰਦਾ ਰਵੇ, ਇਹ ਕਿਰਪਾ ਕਰੋ। ਸੋ ਸਤਿਗੁਰੂ ਅੱਗੇ ਸਦਾ ਇਹੀ ਅਰਦਾਸ ਕਰਨੀ ਹੈ ਕਿ ਆਪਣੀ ਸਤ ਸੰਗਤ ਬਖਸ਼ੋ। ਅਸੀਂ ਸਤ ਸੰਗਤ ਦੇ ਵਿੱਚ ਆ ਕੇ ਇੱਕ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੀਏ, ਤਾਂ ਜੋ ਆਪਣਾ ਇਹ ਜਨਮ ਜੋ ਅਮੋਲਕ ਜਨਮ ਜੋ ਹੈ, ਇਸ ਨੂੰ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।